ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਤੁਹਾਨੂੰ ਪਤਾ ਹੀ ਆ ਸੰਗਤ ਜੀ ਵੀ ਸਾਡੇ ਜੋ ਹੜ੍ਹਾਂ ਦੇ ਵਿੱਚ ਆਪਣੀ ਸੰਸਥਾ Baba Deep Singh Sewa Dal ground zero ਤੇ ਪੂਰੀ ਆਪਾਂ ਕਰ ਰਹੇ ਆ ਤੇ ਸੇਵਾਵਾਂ ਕਰ ਰਹੇ ਆ। ਅੱਜ ਸਾਡੇ ਕੋਲ 2 AC ਜਿਹੜੇ ਵਿੰਡੋ ਜਿਹੜਾ ਸਾਡਾ ਕੈਂਪ ਲੱਗਣਾ ਉਹਦੇ ਵਿੱਚ ਲਾਉਣੇ ਆ, ਤੇ ਇੱਕ ਜਿੱਥੇ ਸਾਡੀ ਰਾਤ ਨੂੰ ਟੀਮ ਸੌਂਦੀ ਆ ਤੇ ਇੱਕ ਬੱਸ ਦੇ ਵਿੱਚ ਪਿਛਲੇ ਪਾਸੇ ਲਾਉਣਾ, ਤੇ ਉਹਦੀ ਲੋੜ ਸੀਗੀ। ਤੇ ਅੱਜ ਮੇਰੇ ਭਰਾ ਨਿਰਮਲ ਇਲੈਕਟ੍ਰੋਨਿਕ ਤੋਂ ਖੁੱਡੇ ਤੋਂ, ਇਹ ਹਰੇਕ ਵਕਤ ਸਾਡੀ ਸੰਸਥਾ ਦੇ ਨਾਲ ਖੜਦੇ ਆ, ਚਾਹੇ ਇਹਨਾਂ ਦਾ ਸਨੈਕ ਦੇ ਉੱਪਰ ਪੈਟਰੋਲ ਪੰਪ ਆ ਗੜ੍ਹਦੀਵਾਲਾ, ਉੱਥੇ ਜਦੋਂ ਤੇਲ ਦੀ ਹੋਵੇ ਚਾਹੇ ਕਿਸੇ ਚੀਜ਼ ਦੀ ਹੋਵੇ, ਇਹਨਾਂ ਦਾ ਫੋਨ ਆ ਜਾਣਾ ਵੀ ਮੈਨੂੰ ਦੱਸੋ ਮੈਂ ਕਿਸ ਚੀਜ਼ ਤੁਹਾਡੇ ਨਾਲ ਹੈਲਪ ਕਰ ਸਕਦਾ ਸਾਡੀ ਸੰਸਥਾ ਦੀ। ਇਹੀ ਜਿਹੜੀ ਆ ਸਾਡੀ ਸੰਸਥਾ Baba Deep Singh Sewa Dal, ਜੇ ਪਿੱਛੇ ਜੇ ਕੋਈ ਖੜੇ ਆ ਉਹਨਾਂ ਦਾ ਵੀ ਮੈਂ ਤਦੇ ਹੀ ਮੈਂ ਮੂਹਰੇ ਕੈਮਰੇ ਤੇ ਲਾਉਣਾ, ਇਹ ਨਹੀਂ ਕਹੇ ਤਾਂ ਕਹਿੰਦੇ ਨਹੀਂ ਬਣਾਉਣੀ, ਪਰ ਮੈਂ ਦੇਖ ਲਿਆ ਸੀ ਚਿਹਰੇ ਤੋਂ। ਪਰ ਅਸਲ ਦੇ ਵਿੱਚ ਪਤਾ ਕੀ ਹੈ, ਸੰਸਥਾ Baba Deep Singh Sewa Dal, ਮੈਂ ਜੋ ਚਿਹਰਾ ਮੈਂ ਦੀਦਾ ਆਪਾਂ ਅੱਗੇ ਕਰਦੇ ਹਾਂ ਸੇਵਾਵਾਂ, ਪਰ ਪਿੱਛੇ ਬਹੁਤ ਬੰਦੇ ਆਏ ਇਹੋ ਜਿਹੇ ਜਿਹੜੇ ਸੰਸਥਾ ਨੂੰ ਧੱਕਾ ਲਾਉਂਦੇ ਆ ਤੇ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਗਾਂਹ ਖੜੀ ਕੀਤੀ ਆ, ਤਾਂ ਹੀ ਜਾ ਕੇ ਪੰਜਾਬ ਦੇ ਹਰੇਕ ਕੋਨੇ 'ਚ ਸੇਵਾਵਾਂ ਕਰ ਸਕੀ ਨਾ ਸੰਸਥਾ। ਤੇ ਇਹੋ ਜਿਹੇ ਭਰਾਵਾਂ ਦੇ ਕਾਰਨ ਆ ਤੇ NRI ਭਰਾਵਾਂ ਦੀ ਬਦੌਲਤ ਆ। 2 AC ਲੈ ਕੇ ਆਪ ਪਹੁੰਚਿਆ, ਕਹਿੰਦੇ ਨਹੀਂ ਮੈਂ ਆਉਣਾ, ਮੈਂ ਆਪ ਆਣ ਕੇ ਸੇਵਾਵਾਂ ਦੇਖਣੀਆਂ ਆ ਤੇ ਨਾਲੇ ਮੈਂ ਆਣ ਕੇ ਇੱਥੇ ਆਉਣਾ ਆ। ਤੇ ਮੈਂ ਧੰਨਵਾਦ ਆ ਭਾਈ ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ ਭਾਈ, ਧੰਨਵਾਦ ਜੀ। ਕੋਈ ਹੋਰ ਵੀ ਕੋਈ ਸੇਵਾ ਹੋਵੇ ਦੱਸੀ ਜਾਇਓ, ਤੁਹਾਨੂੰ ਆਉਣ ਦੀ ਲੋੜ ਨਹੀਂ, ਅਸੀਂ ਆਵਾਂਗੇ ਲੈ ਕੇ।
ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਇਹ ਇੱਕ ਪਿਆਰ ਆ ਜੀ, ਇੱਕ ਸਾਰਿਆਂ ਦਾ, ਮੇਰੇ ਏਰੀਆ ਦਾ, ਮੇਰੇ ਇਲਾਕੇ ਦਾ ਇਹ ਪਿਆਰ ਆ।
ਕੋਈ ਕਿਸੇ ਚੀਜ਼ ਦੀ ਨਹੀਂ, ਸਹੀ
ਜਿੱਥੇ ਵੀ ਮੈਂ ਦੁਕਾਨ ਤੇ ਕੋਈ ਫੋਨ ਭਾਜੀ ਕਰਦਾ ਨਾ, ਭਾਜੀ ਤੂੰ ਮੰਨਣਾ ਨਹੀਂ, ਇੰਨਾ ਪਿਆਰ ਦੇ ਰਿਹਾ ਨਾ, ਮੈਂ ਦੱਸ ਨਹੀਂ ਸਕਦਾ ਵੀ ਜੋ ਪਿਆਰ।
ਭਾਈ, ਜੋ ਤੁਸੀਂ ਕਰਦੇ ਪਏ ਨਾ, ਇਹ ਕੋਈ ਕਰ ਸਕਦਾ ਹੈ, ਪ੍ਰਮਾਤਮਾ ਕਿਸੇ ਕਿਸੇ ਨੂੰ ਦਿੰਦਾ, ਹਰ ਇੱਕ ਬੰਦਾ ਨਹੀਂ ਇਹ ਕਰ ਸਕਦਾ ਭਾਈ। ਬਹੁਤ ਤੁਸੀਂ ਹਿੰਮਤ ਦੀ ਸਹੀ ਗੱਲ।
ਬਹੁਤ ਪਿਆਰ ਦੇ ਰਿਹਾ। ਮੈਂ ਸੱਚੀ ਮੇਰਾ ਮਨ ਖੁਸ਼ ਹੋ ਜਾਂਦਾ ਵੀ ਮੈਂ ਪਤਾ ਨਹੀਂ ਪ੍ਰਮਾਤਮਾ ਨੇ ਚਲੋ ਆਪਾਂ ਨੂੰ ਇੰਨੇ ਜੋਗੇ ਸਮਝਿਆ ਜਿਹੜਾ ਵੀ ਅਸੀਂ ਸੇਵਾਵਾਂ ਜਿਹੜੀਆਂ ਪ੍ਰਮਾਤਮਾ ਮੇਰੇ ਤੋਂ ਕਰਵਾ ਰਿਹਾ, ਪਰ ਪਿਆਰ ਵੀ ਲੋਕਾਂ ਦਾ ਬਹੁਤ ਮਿਲ ਰਿਹਾ। ਮੈਂ ਇਹਨਾਂ ਦਾ ਤੁਹਾਡਾ ਸਾਰਿਆਂ ਦਾ ਰਿਣੀ ਰਹੂੰਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।